ਬਾਬਾ ਜੀ, ਕਿਹੜੇ ਕਿਹੜੇ ਸਿੰਘ ਹੈ ਜੀ?
ਇਹ ਜਿਹੜੇ ਸਿੰਘ ਆ ਨਾ, ਆ ਤੇ ਰੋਡਿਆਂ ਤੋਂ ਆ, ਉਹਨਾਂ ਸੰਤਾਂ ਦੀ ਰਿਸ਼ਤੇਦਾਰੀ ਚੋਂ ਸੀ ਇਹ। ਸ਼ਾਇਦ ਠੀਕ ਨਾ, ਇਹ ਬਲਵਿੰਦਰ ਸਿੰਘ ਫੌਜੀਪੁਰ ਆ।
ਹਾਂਜੀ।
ਇਹਨਾਂ ਦਾ ਰਿਸ਼ਤੇਦਾਰ ਮੈਨੂੰ ਮਿਲੇ ਸੀ ਹੁਣ ਕਿਤੇ, ਇੱਥੇ ਹੀ ਨੇ।
ਠੀਕ ਹੈ ਜੀ।
ਤੇ ਸਿਸਟਰ ਦੀ ਆਈ ਹੋਈ ਸੀ।
ਜੀ।
ਤੇ ਉਹ ਸਿੰਘ ਉਹ ਫੈਡਰੇਸ਼ਨ ਦੇ ਆ, ਮਹਾਂਪੁਰਖ ਆ ਗਏ।
ਹਾਂਜੀ।
ਆ ਸਿੰਘ ਚੜਾਈ ਪਰਮਹੰਸ ਕਹਿੰਦੇ ਇਹਨੂੰ। ਆ ਜਿਹੜਾ ਅੱਜ ਕੱਲ੍ਹ ਬਾਬਾ ਹਰਨਾਮ ਸਿੰਘ ਨਾਲ ਉਹ ਸਿੰਘ ਆ ਇਹ। ਆ ਇਹਦਾ ਨਾਮ ਭਾਈ ਸ਼ਾਮ ਸਿੰਘ ਆ। ਇਹ ਜੇਲ੍ਹ 'ਚ ਹੀ ਫਾਹਾ ਲੈ ਕੇ ਚੜ੍ਹਾਈ ਕਰ ਗਿਆ ਸੀ।
ਵਾਹਿਗੁਰੂ।
ਇਹ ਭਾਈ ਰਣਜੀਤ ਸਿੰਘ ਪਹਿਲੀ ਗੋਲੀ ਅਕਾਲ ਤਖਤ ਸਾਹਿਬ ਰਾਤ ਬਾਰਾਂ ਵਜੇ ਇਹਨੂੰ ਵੱਜੀ ਸੀ ਮੱਥੇ 'ਚ।
ਵਾਹਿਗੁਰੂ।
ਆਓ ਭਾਈ ਰਿਸ਼ਪਾਲ ਸਿੰਘ ਪੀਏ ਸੰਤਾਂ ਦਾ, ਠੀਕ ਹੈ ਨਾ? ਹੋਰ
ਜਿਹੜਾ ਆਹ ਸਿੰਘ ਨੀਲੇ ਪਾਣੀ ਵਾਲਾ ਜੀ, ਆਹ ਇੱਧਰ ਐਸੇ ਦੇ ਪਿਛਲੇ ਪਾਸੇ।
ਇਹ ਸਿੰਘ ਕਾਰ ਸੇਵਾ ਚ ਸੀ ਸ਼ਾਇਦ, ਇਹ ਪੱਚੀ ਕੁ ਸਿੰਘ ਕਾਰ ਸੇਵਾ ਚ ਆਏ ਸੀ ਹਜੂਰ ਸਾਹਿਬ ਤੋਂ ਸਾਡੇ ਨਾਲ।
ਠੀਕ ਹੈ ਜੀ।
ਹੂੰ।